ਧਰਤੀ, ਹਵਾ ਤੇ ਪਾਣੀ ਬੰਦਿਆ ਤਿੰਨੇ ਹੀ ਗੰਦੇ ਕਰਤੇ। ਪਵਨ ਗੁਰੂ ਪਾਣੀ ਪਿਤਾ, ਮਾਤਾ ਧਰਤ ਮਹੱਤ। ਸੁਬਹ ਸ਼ਾਮ ਤੂੰ ਪੜ੍ਹਦਾ ਏਂ ਉੱਠ ਕੇ, ਫੇਰ ਨਹੀਂ ਆਉਂਦੀ ਮੱਤ। ਜੇ ਇਸ ਉੱਪਰ ਅਮਲ ਨਹੀਂ ਕਰਨਾ, ਕਾਹਨੂੰ ਉੱਠ ਕੇ ਪੜ੍ਹਦਾ ਏਂ? ਧਰਤੀ, ਹਵਾ ਤੇ ਪਾਣੀ ਬੰਦਿਆ ਤਿੰਨੇ ਹੀ ਗੰਦੇ ਕਰਤੇ। ਪੰਜ ਪੰਜ ਗੱਟੇ ਰੇਹ ਦੇ ਚੱਕ ਕੇ 1 ਏਕੜ ਵਿੱਚ ਪਾਈ, ਕੀੜੇ ਮਾਰ ਦਵਾਈਆਂ ਪਾ ਕੇ ਆਪੇ ਜਾਨਾਂ ਖਾਈ। ਪੰਜਾਬ 'ਚ ਕੈਂਸਰ ਕਿੰਨਾ ਫੈਲਿਆ, ਵੇਖ ਕਿਤਾਬਾਂ ਪੜ੍ਹ ਕੇ। ਧਰਤੀ, ਹਵਾ ਤੇ ਪਾਣੀ ਬੰਦਿਆ ਤਿੰਨੇ ਗੰਦੇ ਕਰਤੇ। ਦੋਸਤੋ, ਪੰਜਾਬ ਵਿੱਚ ਇਸ ਵਕਤ ਕੈਂਸਰ ਦਾ ਬਹੁਤ ਹੀ ਜ਼ਿਆਦਾ ਪ੍ਰਭਾਵ ਹੈ। ਇਸ ਦਾ ਨਤੀਜਾ ਅਸੀਂ ਜੋ ਫਸਲਾਂ ਉੱਪਰ ਕੀੜੇ ਮਾਰ